ਔਰ ਸੁਖਪਾਲ ਸਿੰਘ ਖਹਿਰਾ ਦੀ ਨੋਮੀਨੇਸ਼ਨ ਔਰ ਉਸ ਤੋਂ ਪਹਿਲਾਂ ਡਾਕਟਰ ਗਾਂਧੀ ਸਾਹਿਬ ਦੀ ਭਰਾ ਕੇ ਆਇਆ ਔਰ ਅੱਜ ਜੀਤ ਮਹਿੰਦਰ ਸਿੰਘ ਜੀ ਦੇ ਨੋਮੀਨੇਸ਼ਨ ਤੇ ਆਇਆ ਹਾਂ। ਔਰ ਜਿਸ ਪ੍ਰਕਾਰ ਲੋਕਾਂ ਦਾ ਉਤਸ਼ਾਹ ਹੈ ਔਰ ਜੋਸ਼ ਹੈ, ਇਹ ਮੈਂ ਕਹਿ ਸਕਦਾ ਕਿ ਹਰਸਿਮਰਤ ਕੌਰ ਬਾਦਲ ਇਸ ਵਾਰ ਦੇਸ਼ ਦੀ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨਗੇ। ਤੁਹਾਨੂੰ ਯਾਦ ਹੋਣਾ, ਮੈਂ ਪਹਿਲਾਂ ਕਿਹਾ ਸੀ ਕਿ ਵਿਧਾਨ ਸਭਾ 'ਚ ਕੋਈ ਬਾਦਲ ਨਹੀਂ ਜਾਏਗਾ ਔਰ ਕੋਈ ਬਾਦਲ ਪੰਜਾਬ ਦੀ ਵਿਧਾਨ ਸਭਾ 'ਚ ਅੱਜ ਨਹੀਂ ਹੈ। ਇਹ ਮੈਨੂੰ ਲੱਗਦਾ ਕਿ ਅਖੀਰਲਾ ਕਿੱਲ ਬਠਿੰਡੇ ਦੇ ਲੋਕ ਕੱਢਣਗੇ ਔਰ ਹਰਸਿਮਰਤ ਕੌਰ ਬਾਦਲ ਨੂੰ ਵੱਡੇ ਫਰਕ ਦੇ ਨਾਲ ਚੁਣਾਵ ਹਰਾਉਣਗੇ। ਔਰ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਸਾਡੀਆਂ ਗਰੰਟੀਆਂ ਨੇ ਔਰ ਪੂਰੇ ਦੇਸ਼ ਭਰ ਦੇ ਰੁਝਾਨ ਆ ਰਹੇ ਨੇ, ਬੀਜੇਪੀ ਕਹਿ ਰਹੀ ਸੀ ਅਬ ਕੀ ਬਾਰ 400 ਪਾਰ, ਹੁਣ ਕਹਿ ਰਹੀ ਹੈ ਅਬ ਕੀ ਬਾਰ ਸਥਿਰ ਸਰਕਾਰ। ਔਰ ਜਿਸ ਪ੍ਰਕਾਰ ਦਾ ਮੰਗਲ ਸੂਤਰ ਫਲਾਂ ਇੱਧਰ ਉੱਧਰ ਦੀ ਗੱਲ ਹੋ ਰਹੀ ਹੈ, ਮੈਨੂੰ ਲੱਗਦਾ ਹੈ ਕਿ ਹਾਲਾਤ ਬਹੁਤ ਨਾਜ਼ੁਕ ਨੇ ਔਰ ਕਾਂਗਰਸ ਪਾਰਟੀ ਸਰਕਾਰ ਬਣਾ ਰਹੀ ਹੈ। ਲੁਧਿਆਣਾ ਇੱਕ ਤਰਫਾ ਹੈ, ਤੁਸੀਂ ਰਿਸਪੌਂਸ ਕੀ ਹੈ? ਗਦਾਰੀ ਵਰਸਸ ਵਫਾਦਾਰੀ ਦਾ ਚੁਣਾਵ ਹੈ ਔਰ ਮੈਨੂੰ ਲੱਗਦਾ ਵਫਾਦਾਰੀ ਦੀ ਜਿੱਤ ਹੋਏਗੀ। ਉਹ ਮੈਂ ਕਿਹਾ ਹਰਸਿਮਰਤ ਕੌਰ ਬਾਦਲ ਇਸ ਤੋਂ ਬਾਅਦ ਚੁਣਾਵ ਹਾਰ ਜਾਣਗੇ, ਉਸ ਤੋਂ ਬਾਅਦ ਰਾਜਾ ਵੜਿੰਗ ਵਿਧਾਨ ਸਭਾ ਦਾ ਚੁਣਾਵ ਹਰਸਿਮਰਤ ਨਾਲ ਲੜੂਗਾ।
ਬਿਲਕੁਲ, ਇਹ ਸਨ ਅਮਰਿੰਦਰ।
ਇਹ ਸਨ ਸੂਬਾ ਪ੍ਰਧਾਨ ਰਾਜਾ ਵੜਿੰਗ ਤੇ
ਆ ਜਾ ਜਟਾਣਾ ਜੀ, ਆਓ।
ਸਿੱਧੂ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕਿ ਵੀ ਅੱਜ ਜਿਹੜੀ ਚੋਣ ਪ੍ਰਚਾਰ ਹੈ ਜਿਹੜਾ, ਉਹਦੀ ਅੱਜ ਸਪੀਡ ਫੜੀ ਹੈ ਤੇ ਉਮੀਦ ਕਰਦੇ ਹਾਂ ਤਾਂ ਬਹੁਤ ਵਧੀਆ ਬਹੁਮਤ ਨਾਲ ਜਿੱਤਾਂਗੇ ਇਹੀ।
ਕੀ ਕਹਿਣਾ ਚਾਹੋਗੇ? ਆਰਾਮ ਨਾਲ। ਜੀ ਜੀ। ਹਰ ਇੱਕ ਦੀ ਨਿਗਾਹ ਟਿਕੀ ਹੋਈ, ਇਨਸਾਫ ਮਿਲੂਗਾ ਸਿੱਧੂ ਨੂੰ, ਮੂਸੇ ਵਾਲੇ ਨੂੰ, ਪਰਿਵਾਰ ਨੂੰ ਮਿਲੂਗਾ। ਬਹੁਤ ਦੇਰ ਹੋ ਗਈ ਜੀ, ਇਲੈਕਸ਼ਨ ਆ ਹੁਣ, ਕੀ ਕਹਿਣਾ ਚਾਹੋਗੇ?
ਬਿਲਕੁਲ ਉਮੀਦ ਕਰ ਸਕਦੇ ਹਾਂ, ਪਰੰਤੂ ਜੋ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਅੜਿੱਕੇ ਉਡਾਏ ਜਾ ਰਹੇ ਹੈ, ਤੁਹਾਡੇ ਸਾਹਮਣੇ ਇਹ ਵੀ 2 ਸਾਲ ਹੋ ਗਏ, ਹਾਲੇ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਹੀ ਕਾਮਯਾਬ ਹੋਏ।
ਜੀ ਜੀ ਜੀ।
ਸਾਨੂੰ ਚਾਰਜ ਫਰੇਮ ਕਰਨਾ ਹੀ ਫੈਸਲੇ ਵਰਗਾ ਲੱਗਿਆ ਵੀ ਘੱਟੋ ਘੱਟ ਕੇਸ ਸ਼ੁਰੂ ਤਾਂ ਹੋਇਆ, ਤਾਂ ਉਸੇ ਦੀ ਐਫਰਟ ਇਹ ਹੈ। ਸਾਨੂੰ ਉਮੀਦ ਹੈ ਵੀ ਪਹਿਲਾਂ ਮੈਂ ਇਕੱਲਾ ਸੀ, ਸ਼ਾਇਦ ਇਹ ਪੰਜ ਸੱਤ ਜਣਿਆਂ ਨੇ ਜਿਹੜੇ ਜਿੰਨੀਆਂ ਵੀ ਸੀਟਾਂ ਵੱਧ ਤੋਂ ਵੱਧ ਕਾਂਗਰਸ ਨੂੰ ਲਵੇ ਤਾਂ ਇਹ ਜਾ ਕੇ ਆਵਾਜ਼ ਚੁੱਕਣ, ਉਮੀਦ ਕਰ ਸਕਦਾ ਮੈਂ। ਤਾਂ ਮੈਨੂੰ ਇਹਨਾਂ ਤੋਂ ਕਾਫੀ ਉਮੀਦ ਹੈ, ਸਾਡੀ ਬਹਿ ਕੇ ਡਿਸਕਸ ਵੀ ਹੋਈ ਹੈ।
ਸਰ, ਤੁਹਾਡੀ ਬਹੁਤ ਚਰਚਾ ਚੱਲ ਰਹੀ ਸੀ, ਸਰ, ਤੁਹਾਡੀ ਬਹੁਤ ਚਰਚਾ ਚੱਲ ਰਹੀ ਸੀ ਪਹਿਲਾਂ ਲੋਕ ਸਭਾ ਚੋਣਾਂ 'ਚ ਉਤਰਨ ਦੀ, ਉਸ ਤੋਂ ਬਾਅਦ ਇੱਕੋ ਦਮ ਇਹ ਹੈਬਿਟ ਕਿਵੇਂ ਹੋਇਆ ਕਿ ਜੀਤ ਮਹਿੰਦਰ ਦਾ ਸਾਥ ਬਣੇ?
ਬੇਟਾ, ਚਰਚਾ ਸੀਗੀ ਔਰ ਮੈਨੂੰ ਆਫਰ ਵੀ ਦਿੱਤੀ ਗਈ ਸੀ ਵੀ ਤੁਸੀਂ ਲੜੋ, ਪਰੰਤੂ ਮੇਰੀ ਆਪਣੀ ਜਿਹੜੀ ਘਰੇਲੂ ਹਾਲਾਤ ਕੁਛ ਇਸ ਤਰ੍ਹਾਂ ਦੇ ਸੀ ਹਾਲੇ, ਤਾਂ ਮੇਰੀ ਜਿਹੜੀ ਪਹਿਲ ਹੈ ਉਹ ਜਸਟਿਸ ਦੀ ਸੀ, ਤਾਂ ਇਸ ਕਰਕੇ ਮੈਂ ਕਿਹਾ ਮੇਰਾ ਪੂਰਾ ਧਿਆਨ ਕੇਸ ਵਾਲੇ ਪਾਸੇ ਹੈ ਅਤੇ ਚੋਣਾਂ ਤਾਂ ਆਉਂਦੀਆਂ ਰਹਿੰਦੀਆਂ 2-2.5 ਸਾਲ ਬਾਅਦ ਕਦੇ, ਕੋਈ ਗੱਲ ਨਹੀਂ, ਜੇ ਹੋਇਆ ਕੀੜਾ ਤਾਂ ਕਦੇ ਫੇਰ ਦੇਖ ਲਾਂਗੇ।
ਸਰ, ਤੁਸੀਂ ਵਿਧਾਨ ਸਭਾ ਚੁਣਾਵ ਲੜ ਸਕਦੇ ਹੋ?
ਬੇਟਾ, ਹਾਲੇ ਟਾਈਮ ਪਿਆ ਹੈ ਨਾ, ਸਮਾਂ ਪਿਆ। ਜੇ ਕੋਈ ਤੁਹਾਡੇ ਸਾਹਮਣੇ ਜਦੋਂ ਮੈਂ ਪੋਲੀਟੀਕਲ ਪਾਰਟੀ 'ਚ ਫਿਰ ਲੜ ਤਾਂ ਕੋਈ ਵੀ ਸਕਦਾ ਹੈ ਨਾ, ਪਰੰਤੂ ਦੇਖਣਾ ਪੈਂਦਾ ਆਪਦੀ ਪੋਜੀਸ਼ਨ, ਘਰ ਦਾ ਸਿਸਟਮ, ਸਾਰਾ ਕੁਛ। ਜਦੋਂ ਅਨੁਕੂਲ ਹੋਏਗਾ ਤਾਂ ਜ਼ਰੂਰ ਲੜ ਲਾਂਗੇ।
ਕਿਵੇਂ ਜੀ?
ਪਹਿਲਾਂ ਕਾਂਗਰਸ ਪਾਰਟੀ ਨਾਲ ਨਾਰਾਜ਼ਗੀ ਸੀ ਪਹਿਲਾਂ ਤੁਹਾਡੀ?
ਬੇਟਾ, ਮੈਨੂੰ ਸਮਝ ਨਹੀਂ ਆਈ।
ਗੱਲਬਾਤ ਸੀ ਜਿਹੜੀ ਤੁਹਾਡੀ ਜਿਹੜੀ ਇਲੈਕਸ਼ਨ ਲੜਨ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਸੀ।
ਬੇਟਾ ਨਹੀਂ, ਕਾਂਗਰਸ ਨਾਲ ਮੇਰੀ ਨਾਰਾਜ਼ਗੀ ਕਾਹਦੀ ਹੈ? ਠੀਕ ਹੈ, ਕੁਛ ਹਾਲਾਤ ਇੱਦਾਂ ਦੇ ਸੀਗੇ ਜਦੋਂ ਕੋਈ ਤਰ੍ਹਾਂ ਤਰ੍ਹਾਂ ਦੀਆਂ ਸੋਸ਼ਲ ਮੀਡੀਆ 'ਤੇ ਗੱਲਾਂ ਆ ਜਾਂਦੀਆਂ ਨੇ। ਕੋਈ ਹਾਈ ਕਮਾਂਡ ਨਾਲ ਸਾਰੇ ਆ ਤੁਹਾਡੇ ਸਾਹਮਣੇ ਗਏ ਨੇ ਸਾਰੇ ਲੀਡਰ, ਤਾਂ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ।
ਕਿਉਂਕਿ ਕਾਂਗਰਸ ਪਾਰਟੀ ਦੇ ਨਾਲ ਅਲਾਈਅੰਸ ਹੋਇਆ ਆਮ ਆਦਮੀ ਪਾਰਟੀ ਦਾ, ਤੇ ਆਮ ਆਦਮੀ ਪਾਰਟੀ ਦਾ ਤੁਸੀਂ ਕਹਿੰਦੇ ਹੋ ਕਿ ਵੀ ਜਿੰਨਾ ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਦਾ ਮੁੱਖ ਕਾਰਨ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਨੈਗਲੀਜੈਂਸੀ ਕਾਰਨ ਦੇਖਦੇ ਹੈਗੇ, ਤੇ ਉਸੇ ਪਾਰਟੀ ਨਾਲ ਅਲਾਈਅੰਸ ਹੈ ਕਾਂਗਰਸ ਦਾ।
ਅਲਾਈਅੰਸ ਉਹ ਸੈਂਟਰ ਦੀ ਗੱਲ ਹੈ ਬੇਟਾ। ਜਿੱਥੋਂ ਇੱਥੇ ਵੀ ਮੇਰਾ ਜਿਹੜਾ ਆਮ ਪਾਰਟੀ ਦੇ ਨਾਲ ਕੋਈ ਵਿਰੋਧ, ਕੋਈ ਰੰਜਿਸ਼ ਨਹੀਂ ਹੈ ਕਿਸੇ ਕਿਸਮ ਦੀ ਵੀ, ਕੋਈ ਮੇਰਾ ਵਿਅਕਤੀਗਤ ਮਤਭੇਦ ਆ ਉਹਨਾਂ ਨਾਲ, ਪਰੰਤੂ ਜਿਹੜੀਆਂ ਅਣਗਹਿਲੀਆਂ ਆਮ ਆਦਮੀ ਪਾਰਟੀ ਨੇ ਮੇਰੇ ਪੁੱਤ ਦੇ ਜਸਟਿਸ ਦੇ ਵਿੱਚ ਕੀਤੀਆਂ ਨੇ, ਮੇਰਾ ਉਹੀ ਸ਼ਿਕਵੇ ਨੇ ਆਮ ਪਾਰਟੀ ਨਾਲ। ਇਹਨਾਂ ਨੇ ਮੇਰੇ ਨਾਲ ਪ੍ਰੋਪਰਲੀ ਬਹਿ ਕੇ ਮੇਰੇ ਨਾਲ ਗੱਲ ਵੀ ਨਹੀਂ ਕੀਤੀ, ਮੇਰੀ ਸ਼ਿਕਾਇਤ ਨੂੰ ਸੁਣਿਆ ਵੀ ਨਹੀਂ ਗਿਆ, ਉਹ 'ਤੇ ਉਹਦਾ ਸੋਲੂਸ਼ਨ ਕੱਢਣਾ ਤਾਂ ਅਲੱਗ ਗੱਲ ਰਹਿ ਗਈ। ਉਸ ਤੋਂ ਬਾਅਦ ਦੀ ਮਿਲਣ ਦਾ ਸਮਾਂ ਨਹੀਂ ਦਿੰਦੇ। ਦੇਖੋ, ਸਿਕਿਉਰਿਟੀ ਵਿਡਰਾ ਕੀਤੀ ਹੈ, ਤੁਹਾਡੇ ਸਾਹਮਣੇ ਇੰਕਸ਼ਾਫ ਵੀ ਕੀਤਾ ਇਹਨਾਂ ਨੇ, ਜਾ ਕੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਵੀ ਕਰ ਦਿੱਤਾ ਵੀ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ। ਅਦਰਵਾਈਜ਼ ਉਸ ਤੋਂ ਪਹਿਲਾਂ 15 ਦਿਨ ਅਸੀਂ ਬਿਨਾਂ ਕੋਈ ਗਨਮੈਨ ਤੋਂ, ਸਾਡੇ ਕੋਲ ਇੱਕ ਵੀ ਗਨਮੈਨ ਨਹੀਂ ਸੀ, ਅਸੀਂ ਆਪਦੇ ਘਰੇ ਬੜੀ ਆਰਾਮ ਨਾਲ ਖੈਰ ਸੁੱਖ ਨਾਲ ਰਹਿ ਰਹੇ ਸੀ। ਕਤਲ ਕਦੋਂ ਹੋਇਆ? ਜਦੋਂ ਇਹਨਾਂ ਨੇ ਸਿਕਿਉਰਿਟੀ ਵਿਡਰਾ ਦਾ ਸੋਸ਼ਲ ਮੀਡੀਆ ਦੇ ਉੱਤੇ ਪਾਇਆ। ਪਰੰਤੂ ਉਹ ਤਿੰਨੇ ਅਸੀਂ ਜਿਨ੍ਹਾਂ ਦੇ ਨਾਂ ਲਏ, ਮੈਡਮ ਉਸ਼ੀ ਦਾ ਲਿਆ, ਬਲਤੇਜ ਪੰਨੂ ਦਾ ਲਿਆ, ਇੱਕ ਸ਼ਾਇਦ ਕੋਈ ਵਧਵਾ ਸਾਹਿਬ ਹੈ ਸ਼ਾਇਦ, ਅਸੀਂ ਤਿੰਨਾਂ ਦੇ ਨਾਮ ਲਏ, ਪਰੰਤੂ ਸਰਕਾਰ।